ਮੈਨੂੰ ਧੱਕਾ ਮਾਰਿਆ ਹੋਇਆ ਉਹਨਾਂ ਨੇ।
ਕਿਹਨੇ ਧੱਕਾ ਮਾਰਿਆ?
ਦੋਨੋਂ ਭੈਣਾਂ ਨੇ।
ਭੈਣਾਂ ਨੇ ਧੱਕਾ ਮਾਰਿਆ? ਭੈਣਾਂ ਕਿੱਥੇ ਨੇ?
ਉਹ ਵੀ ਸੰਤਪੁਰਾ ਰਹਿੰਦੀ ਹੈ।
ਅਜਿਹੀ ਹਾਲਤ ਲੋਕ ਕਿਉਂ ਕਰਦੇ ਆ? ਇਨਸਾਨ ਹੀ ਇਨਸਾਨ ਦਾ ਵੈਰੀ ਕਿਉਂ ਬਣਦਾ ਜਾ ਰਿਹਾ?
ਇਹਨਾਂ ਦਾ ਸਖਤ ਤੋਂ ਸਖਤ ਮਤਲਬ ਉਹਨਾਂ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਇਹ ਆਪਣੇ ਬੱਚਿਆਂ ਨੂੰ ਜਾਂ ਆਪਣੇ ਮਾਂ ਪਿਓ ਨੂੰ ਛੱਡ ਜਾਂਦੇ ਨੇ ਇਸ ਤਰ੍ਹਾਂ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਮੈਂ ਤਾਂ ਕਹਿੰਦਾ ਸਰਕਾਰ ਵੱਲੋਂ ਕੋਈ ਕਾਨੂੰਨ ਬਣਨਾ ਚਾਹੀਦਾ।
ਮੇਰੇ ਮਾਂ ਪਿਓ ਨਹੀਂ ਹੈਗੇ।
ਸਮਾਜ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜਾਂ ਉਹਨਾਂ ਲੋਕਾਂ ਨੂੰ ਕੋਈ ਤਾੜਨਾ ਹੈ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਆਪਣੇ ਬਜ਼ੁਰਗਾਂ ਨੂੰ ਕਹਿੰਦੇ ਬਜ਼ੁਰਗ ਘਰ ਦਾ ਗਹਿਣਾ ਹੁੰਦੇ ਆ, ਪਰ ਅੱਜ ਉਹੀ ਗਹਿਣਿਆਂ ਨੂੰ ਬਾਹਰ ਸੁੱਟਿਆ ਜਾ ਰਿਹਾ।
ਸਾਡੀ ਇਨਸਾਨੀਅਤ ਹੀ ਮਰ ਗਈ ਆ, ਸਾਡਾ ਖੂਨ ਹੀ ਸਫੇਦ ਹੋ ਗਿਆ ਹੋਇਆ। ਮੈਂ ਤਾਂ ਇਹੀ ਚਾਹੁੰਦਾ ਵੀ ਜਿੰਨੀ ਸੇਵਾ ਅਸੀਂ ਬਾਹਰ ਡੇਰਿਆਂ 'ਚ ਜਾ ਕੇ ਕਰਦੇ ਹਾਂ, ਉਹਦੀ ਥਾਂ ਆਪਣੇ ਮਾਂ-ਬਾਪ ਦੀ ਕਰ ਦਈਏ, ਉਹੀ ਬਹੁਤ ਵੱਡਾ ਪੁੰਨ ਹੈ।
ਹਾਲਤ ਇਹਨਾਂ ਦੀ ਇਸ ਤਰੀਕੇ ਦੇ ਨਾਲ ਹਾਲਤ ਹੋਈ ਹੈ ਜਿਹੜੀ, ਇਹਦਾ ਕੀ ਕਾਰਨ ਕੀ ਮੰਨਦੇ ਹੋ?
ਸਾਨੂੰ ਤਾਂ ਇਹ ਪਤਾ ਲੱਗਿਆ ਜੀ ਵੀ ਇਹਨਾਂ ਨੂੰ ਕੋਈ ਕਾਰ 'ਚ ਆ ਕੇ ਇੱਥੇ ਛੱਡ ਗਿਆ ਜੀ।
ਅੱਛਾ,
5-6 ਦਿਨ ਤੋਂ ਇੱਥੇ ਪਏ ਸੀ ਤੇ ਸਾਨੂੰ ਲੱਗਿਆ ਵੀ ਇਹਨਾਂ ਨੂੰ ਕਿਤੇ ਠੀਕ ਇਲਾਜ ਹੋਇਆ ਜਾਵੇ।
ਕੀੜੇ ਨਜ਼ਰ ਆ ਰਹੇ ਨੇ ਜੀ, ਕੀ ਚੀਜ਼ ਹੈ?
ਹਾਂ, ਕੀੜੇ ਨੇ, ਕੀੜੇ ਨੇ ਜੀ, ਅੰਦਰ ਸੁੰਡੀਆਂ ਪੈ ਗਈਆਂ, ਵਿੱਚੇ ਲੈਟਰਨ ਲੂਟਰਨ ਕਰਦਾ ਰਿਹਾ। ਦੇਖੋ ਆਹ ਸਾਰਾ ਭਰਿਆ ਬੁਰਾ ਹਾਲ ਤੇ ਵਿੱਚੇ ਲੈਟਰਨ ਕਰਕੇ ਉਹਦੇ ਨਾਲ ਫਿਰ ਕਈ ਇਹੋ ਜਿਹੇ ਨੇ ਬੱਚੇ, ਹੁਣ ਮਾਂ ਪਿਓ ਨੇ ਸਾਰੀ ਉਮਰ ਉਹਨੂੰ ਪਾਲਦਾ ਬੱਚੇ ਨੂੰ, ਬਾਅਦ 'ਚ ਉਹ ਮਾਂ ਪਿਓ ਨੂੰ ਵੀ ਛੱਡ ਦਿੰਦੇ ਨੇ। ਇਹੋ ਜਿਹੀ ਥਾਂ ਸਾਡੇ ਹੁਣ ਆਸ਼ਰਮ 'ਚ ਛੱਡੇ ਪਏ ਨੇ ਪਿੰਗਲਾ।
ਇਸ ਵਕਤ ਅਸੀਂ ਪਟਿਆਲਾ ਦੇ SST ਨਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵੀਰ ਜਿਹੜਾ ਦਿਮਾਗੀ ਤੌਰ ਦੇ ਉੱਤੇ ਕਹਿ ਦਈਏ ਉਹ ਅਪਸੈਟ ਹੋ ਚੁੱਕਿਆ ਸੀ ਅਤੇ ਜਿਸ ਦੀ ਹਾਲਤ ਇੰਨੀ ਬੁਰੀ ਹੋ ਚੁੱਕੀ ਸੀ ਕਿ ਉਸ ਦਾ ਜਿਹੜਾ ਮਲ ਮੂਤਰ ਤੱਕ ਵਿੱਚ ਨਿਕਲ ਰਿਹਾ ਸੀਗਾ, ਕੀੜੇ ਤੱਕ ਉਸਦੇ ਪੈ ਗਏ ਸਨ। ਤਾਂ ਉਸ ਨੂੰ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਵੱਲੋਂ ਅੱਜ ਰੈਸਕਿਊ ਕੀਤਾ ਜਾ ਰਿਹਾ ਅਤੇ ਉਸ ਨੂੰ ਆਪਣੇ ਨਾਲ ਲਿਜਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਹਾਲਤ ਹੋ ਗਈ ਸੀਗੀ। ਤਾਂ ਆਲ ਇੰਡੀਆ ਪਿੰਗਲਾ ਜਿਹੜਾ ਆਸ਼ਰਮ ਆ ਉਸਦੇ ਜਿਹੜੇ ਮੁਖੀ ਨੇ ਉਹ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਆ, ਨਾਲ ਜਿਹੜੇ ਆਸ-ਪਾਸ ਦੇ ਇਲਾਕੇ ਦੇ ਲੋਕ ਨੇ, ਡਾਕਟਰ ਸਾਹਿਬਾਨ ਨੇ, ਇੱਥੇ ਹਸਪੀਟਲ ਆ ਅਤੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਕਾਲ ਕਰਕੇ ਬੁਲਾਇਆ ਗਿਆ, ਦੱਸਿਆ ਗਿਆ ਕਿ ਇੱਥੇ ਸਾਡੇ ਇੱਕ ਇਸ ਤਰੀਕੇ ਦਾ ਪੇਸ਼ੈਂਟ ਆ ਜਿਸ ਦੀ ਸੰਭਾਲ ਹੋਣੀ ਚਾਹੀਦੀ ਆ ਅਤੇ ਉਹ ਹਰ ਰੋਜ਼ ਇਸੇ ਤਰੀਕੇ ਦੇ ਨਾਲ ਜਿਹੜਾ ਇਹਨਾਂ ਸੜਕਾਂ ਦੇ ਉੱਤੇ ਰੁਲ ਰਿਹਾ ਸੀਗਾ। ਕਿਸ ਤਰੀਕੇ ਦੇ ਨਾਲ ਰੁਲ ਰਿਹਾ ਸੀ, ਗੱਲਬਾਤ ਕਰਾਂਗੇ ਕਿਸ ਹਾਲਤ ਦੇ ਵਿੱਚ ਮਿਲਿਆ। ਆਸ਼ਰਮ ਦੇ ਮੁਖੀ ਸਾਡੇ ਨਾਲ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦੇ ਬਾਰੇ ਵੀ ਇੱਥੇ ਬੈਠੇ ਹੋਏ ਨੇ?
ਅੱਜ ਰਾਤ ਨਾ ਕਰਨਲ ਸਾਹਿਬ ਨੇ, ਕਰਨਲ ਸਿੰਘ ਸਾਹਿਬ, ਇਹਨਾਂ ਦਾ ਮੇਰਾ ਨੰਬਰ ਹੈਗਾ ਇਹਨਾਂ ਕੋਲ। ਇਹ ਸਾਡੇ ਆਸ਼ਰਮ ਦੀ ਵੈਸੇ ਪਹਿਲਾਂ ਵੀ ਸੇਵਾ ਬੜੀ ਕਰਦੇ ਨੇ। ਸੋਢੀ ਸਾਹਿਬ ਨੇ ਡਾਕਟਰ, ਇਹ ਵੀ ਆਪਣੀ ਦੀ ਮਤਲਬ ਕਿ ਸਾਡੇ ਆਪਰੇਸ਼ਨ ਕਰਦੇ ਰਹਿੰਦੇ ਨੇ। ਤੇ ਇਹਨਾਂ ਨੇ ਫਿਰ ਰਾਤ ਫੋਨ ਮੈਨੂੰ ਕੀਤਾ ਸੀ ਕਿ ਬਾਬਾ ਇਸ ਤਰ੍ਹਾਂ ਇਸ ਤਰ੍ਹਾਂ ਪਿਆ ਪੇਸ਼ੈਂਟ ਤੇ ਬਹੁਤ ਦੀ ਹਾਲਤ ਬੁਰੀ ਆ ਤੇ ਉਹਨੂੰ ਕੋਈ ਸਾਂਭਦਾ ਨਹੀਂ।
ਹੂੰ ਹੂੰ
ਮੈਂ ਚਲੋ ਸਾਨੂੰ ਮਤਲਬ ਕਿ ਤੁਸੀਂ ਮਾੜਾ ਜਿਹਾ ਲਿਖਵਾ ਦਿਓ ਉਸ ਥਾਣੇ ਤੋਂ ਆਪਣੇ ਜਿਹੜੀ ਇੱਥੇ ਐਸੋਸੀਏਸ਼ਨ ਵੱਲੋਂ, ਤੇ ਅਸੀਂ ਸਵੇਰੇ ਆ ਕੇ ਲੈ ਜਾਵਾਂਗੇ।
ਹੂੰ ਹੂੰ ਅੱਛਾ, ਕਿਸ ਤਰੀਕੇ ਦੀ ਹਾਲਤ ਆ ਅਸੀਂ ਹੁਣ ਦੇਖ ਰਹੇ ਹਾਂ ਫਿਰ ਜਿਹੜਾ ਬਹੁਤ ਬੁਰੀ ਹਾਲਤ, ਇਹਦੇ ਪੈਰ ਤੇ ਵੀ ਮੈਨੂੰ ਲੱਗਦਾ ਸੱਟ ਲੱਗੀ ਹੋਈ ਆ।
ਹਾਲਤ ਇਹਦੀ ਬਹੁਤ ਜ਼ਿਆਦਾ ਉਹ ਮਾੜੀ ਹਾਲਤ ਆ।
ਦੂਰ ਨਹੀਂ ਪਈ ਉਹ ਰਹਿੰਦੀ ਹੈ।
ਚਲੋ ਪਰਮੇਸ਼ਰ ਕਿਰਪਾ ਕਰੂਗਾ, ਕੋਈ ਗੱਲ ਨਹੀਂ, ਤੇ ਠੀਕ ਹੋ ਜਾਊਗਾ ਵੈਸੇ।
ਕੁਛ ਦੱਸਿਆ ਜੀ ਇਹਨਾਂ ਨੇ ਵੀ ਕਿੱਥੋਂ ਆਏ ਨੇ, ਕੌਣ?
ਨਹੀਂ, ਅਜੇ ਕੁਛ ਨਹੀਂ, ਬਸ ਸੰਗਤਪੁਰਾ ਪਤਾ ਨਹੀਂ ਦੱਸਦਾ ਕਿ ਸੰਗਤਪੁਰੇ ਦਾ। ਦਵਿੰਦਰ ਕੀ ਨਾਮ ਕੀ ਹੈ?
ਮੈਨੂੰ ਸੰਤਪੁਰੇ ਛੱਡਿਆ ਬਸ।
ਇੱਥੇ ਛੱਡ ਆਈਏ ਸੰਗਤਪੁਰਾ ਛੱਡ ਆਵਾਂਗੇ।
ਸੰਤਪੁਰਾ। ਹਾਂ,
ਇੱਥੇ ਕੌਣ ਛੱਡ ਕੇ ਗਿਆ ਤੈਨੂੰ?
ਉੱਥੇ ਮੇਰੀ ਭਤੀਜੀ ਹੈਗੀ ਹੈ।
ਭਤੀਜਾ ਹੀ ਉਹ ਛੱਡ ਗਈ ਆ,
ਹਾਂ, ਇਹ ਲੈ ਕੇ ਜਾਏਗੀ ਉੱਥੇ, ਆਸ਼ਰਮ 'ਚ ਲੈ ਜਾਏਗੀ ਮੈਨੂੰ।
ਕਹਿੰਦੀ ਉੱਥੇ ਲੈ ਕੇ ਜਾਊਂਗੀ ਮੈਂ। ਅੱਛਾ ਅੱਛਾ। ਆਹ ਪੇਟ ਤੇ ਕੀ ਹੋਇਆ? ਇਹ ਪੇਟ ਤੇ ਤੇਰੇ ਕੀ ਹੋਇਆ? ਆ ਪੇਟ ਗੋਲੀ ਬਣੀ ਪਈ ਆ।
ਕੁਛ ਨਹੀਂ ਹੋਇਆ,
ਆ ਦੇਖੋ ਨਾ, ਨਹੀਂ ਨਹੀਂ, ਆ ਦੇਖੋ ਨਾ, ਆ ਦੇਖੋ ਆ।
ਦਰਦ ਹੋ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਠਹਿਰ ਛੱਡੋ।
2 ਮਿੰਟ ਰਵਿੰਦਰ ਜੀ, ਛੱਡਿਓ 2 ਮਿੰਟ।
ਦੇਖੋ ਨਾ, ਆਹ ਕੀ ਪੇਟ ਦਾ ਖੁੱਲਿਆ ਪਿਆ, ਮਤਲਬ ਗਿਲਟੀ ਬਣੀ। ਕੋਈ ਗੱਲ ਨਹੀਂ।
ਇਹ
ਇਹ
ਬਸ ਬਸ, ਰਹਿਣ ਦਿਓ, ਛੱਡ ਦਿਓ।
ਬਾਬਾ ਜੀ ਕੀੜੇ ਨਜ਼ਰ ਆ ਰਹੇ ਨੇ ਜੀ, ਕੀ ਚੀਜ਼ ਹੈ?
ਹਾਂ, ਕੀੜੇ ਨੇ, ਕੀੜੇ ਨੇ ਜੀ, ਅੰਦਰ ਸੁੰਡੀਆਂ ਪੈ ਗਈਆਂ। ਵਿੱਚੇ ਲੈਟਰਨ ਲੂਟਰਨ ਕਰਦਾ ਰਿਹਾ। ਦੇਖੋ ਆਹ ਸਾਰਾ ਭਰਿਆ, ਬੁਰਾ ਹਾਲ ਆ। ਤੇ ਵਿੱਚ ਲੈਟਰਿਨ ਕਰਕੇ ਉਹਦੇ ਨਾਲ ਫਿਰ ਆਟੋਮੈਟਿਕ ਮਤਲਬ ਅੰਦਰ ਬਣੀ।
ਅੱਛਾ, ਕੀ ਕਹਿਣਾ ਚਾਹੋਗੇ, ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਅੱਜ ਆਸ਼ਰਮ ਨੇ ਜਿਹੜੇ ਸੰਭਾਲ ਕਰ ਰਹੇ ਨੇ, ਅਜਿਹੀ ਹਾਲਤ ਲੋਕ ਕਿਉਂ ਕਰਦੇ ਆ?
ਮੈਨੂੰ ਉਹਨਾਂ ਦਾ ਛੱਡਿਆ ਬਸ, ਕੋਈ ਨਹੀਂ।
ਇਨਸਾਨ ਹੀ ਇਨਸਾਨ ਦਾ ਵੈਰੀ ਕਿਉਂ ਬਣਦਾ ਜਾ ਰਿਹਾ?
ਇਹ ਦੇਖੋ, ਇਹ ਸਮਾਜ ਦੀ ਕੋਈ ਦਸਤੂਰ ਹੀ ਚੱਲ ਗਿਆ, ਕੋਈ ਇਹ ਨਹੀਂ ਆਪਾਂ ਇਹਨਾਂ ਦੀ ਇਕੱਲੇ ਦੀ ਗੱਲ ਆ। ਆਮ ਆਪਾਂ ਆਪਣੇ ਦੇਖੋ ਮਾਂ ਪਿਓ ਭੈਣ ਭਰਾ ਨੇ ਆਪਣੇ, ਕਈ ਇਹੋ ਜਿਹੇ ਨੇ ਬੱਚੇ, ਹੁਣ ਮਾਂ ਪਿਓ ਨੇ ਸਾਰੀ ਉਮਰ ਉਹਨੂੰ ਪਾਲਦਾ ਬੱਚੇ ਨੂੰ, ਬਾਅਦ 'ਚ ਉਹ ਮਾਂ ਪਿਓ ਨੂੰ ਵੀ ਛੱਡ ਦਿੰਦੇ ਨੇ। ਇਹੋ ਜਿਹੀ ਥਾਂ ਸਾਡੇ ਹੁਣ ਆਸ਼ਰਮ 'ਚ ਛੱਡੇ ਪਏ ਨੇ, ਪਿੰਗਲਾ ਆਸ਼ਰਮ 'ਚ। ਇਸ ਤਰ੍ਹਾਂ ਹੋਰ ਵੀ ਬਿਰਧ ਆਸ਼ਰਮ ਨੇ ਜਿੱਥੇ ਛੱਡ ਜਾਂਦੇ ਨੇ। ਤੇ ਇਸ ਕਰਕੇ ਕੋਈ ਦਸਤੂਰ ਬਣਾ ਕੇ ਸਾਰੇ ਚੱਲਦੀ ਦੇ ਯਾਰ ਨੇ। ਜੇ ਤੁਹਾਡਾ ਸਰੀਰ ਚੱਲਦਾ, ਸਾਰੇ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਨੇ। ਜੇ ਤੁਹਾਡਾ ਸਰੀਰ ਕੋਈ ਨਕਾਰਾ ਹੋ ਗਿਆ ਤੇ ਇਹੋ ਜਿਹੀ ਥਾਂ 'ਤੇ ਛੱਡ ਜਾਂਦੇ ਨੇ। ਕਿ ਇਹ ਤਾਂ ਇਹ ਆ,
ਕੁਛ ਉਹਨਾਂ ਲੋਕਾਂ ਨੂੰ ਕੁਛ ਕਹਿਣਾ ਚਾਹੋਗੇ ਸੁਨੇਹਾ ਜਿਹੜੇ ਅਜਿਹੀਆਂ ਹਰਕਤਾਂ ਕਰਦੇ ਨੇ?
ਇਹਨਾਂ ਦਾ ਸਖਤ ਤੋਂ ਸਖਤ ਮਤਲਬ ਉਹਨਾਂ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਇਹ ਆਪਣੇ ਬੱਚਿਆਂ ਨੂੰ ਜਾਂ ਆਪਣੇ ਮਾਂ ਪਿਓ ਨੂੰ ਛੱਡ ਜਾਂਦੇ ਨੇ ਇਸ ਤਰ੍ਹਾਂ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਮੈਂ ਕਹਿੰਦਾ ਸਰਕਾਰ ਵੱਲੋਂ ਕੋਈ ਕਾਨੂੰਨ ਬਣਨਾ ਚਾਹੀਦਾ।
ਮੇਰੇ ਮਾਂ ਪਿਓ ਨਹੀਂ ਹੈਗੇ, ਕੋਈ ਵੀ ਨਹੀਂ ਹੈਗਾ ਮੇਰਾ।
ਚਲੋ ਠੀਕ ਆ, ਠੀਕ।
ਮੈਨੂੰ ਧੱਕਾ ਮਾਰਿਆ ਹੋਇਆ ਉਹਨਾਂ ਨੇ, ਦੋਨੋਂ ਭੈਣਾਂ ਨੇ।
ਕਿਹਨੇ ਧੱਕਾ ਮਾਰਿਆ? ਭੈਣਾਂ ਨੇ ਧੱਕਾ ਮਾਰਿਆ? ਭੈਣਾਂ ਕਿੱਥੇ ਨੇ?
ਉਹ ਵੀ ਸੰਤਪੁਰਾ ਰਹਿੰਦੀ ਹੈ।
ਹੈਂ?
ਇੱਕ ਸੰਤਪੁਰਾ ਰਹਿੰਦੀ ਹੈ, ਇੱਕ ਲੰਗਰ ਰਹਿੰਦੀ ਹੈ।
ਨੰਗਲ?
ਨਾ।
ਅੱਛਾ, ਉਹਨਾਂ ਨੇ ਧੱਕਾ ਮਾਰਿਆ ਤੈਨੂੰ। ਚੱਲ ਕੋਈ ਗੱਲ
ਕੋਈ ਨਹੀਂ, ਹੁਣ ਸਹੀ ਹੱਥਾਂ 'ਚ ਚੱਲਿਆ, ਖਿਆਲ ਹੋ ਜੂ ਤੇਰਾ ਸਾਰਾ।
ਕੋਈ ਗੱਲ ਨਹੀਂ, ਗੁਰੂ ਮਹਾਰਾਜ ਕਿਰਪਾ ਤੈਨੂੰ ਠੀਕ ਹੋ ਕਰਕੇ ਫਿਰ ਤੈਨੂੰ ਪਿੰਡ ਛੱਡ ਕੇ ਆਵਾਂਗੇ, ਸੰਗਤਪੁਰੇ ਛੱਡ ਕੇ ਭੈਣ ਕੋਲ ਛੱਡ ਕੇ ਆਵਾਂਗੇ। ਠੀਕ ਆ? ਜਾਣਾ?
ਪਹਿਲਾਂ ਠੀਕ ਹੋ ਜਾ।
ਠੀਕ ਹੋ ਜਾ, ਠੀਕ ਆ ਨਾ? ਜੋ ਧੱਕਾ ਮਾਰ ਕੇ, ਆਪਾਂ ਨਹੀਂ ਧੱਕਾ ਤੈਨੂੰ ਮਾਰਦੇ, ਉਹ ਮਾਰ ਗਏ ਨੇ। ਤੈਨੂੰ ਠੀਕ ਕਰਕੇ ਆ ਛੱਡ ਕੇ ਆਵਾਂਗੇ।
ਸਾਡੇ ਨਾਲ ਆਸ-ਪਾਸ ਦੇ ਜਿਹੜੇ ਲੋਕ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਮੁਖੀਆਂ ਨੂੰ, ਸੰਤ ਮੁਖੀਆਂ ਨੂੰ ਬੁਲਾਇਆ ਗਿਆ, ਆਸ਼ਰਮ ਦੀ ਟੀਮ ਨੂੰ ਕਾਲ ਕੀਤੀ ਗਈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਇਹ ਕਦੋਂ ਤੋਂ ਇੱਥੇ ਰਹਿ ਰਹੇ ਸੀਗੇ? ਕੋਈ ਜਾਣਕਾਰੀ ਇਹਨਾਂ ਬਾਰੇ ਦਿਓਗੇ ਸਾਨੂੰ? ਕਿਵੇਂ ਹਾਲਤ ਇਹਨਾਂ ਦੀ ਇਸ ਤਰੀਕੇ ਦੇ ਨਾਲ ਹਾਲਤ ਹੋਈ ਹੈ ਜਿਹੜੀ, ਇਹਦਾ ਕੀ ਕਾਰਨ ਕੀ ਮੰਨਦੇ ਹੋ?
ਸਾਨੂੰ ਤਾਂ ਇਹ ਪਤਾ ਲੱਗਿਆ ਜੀ ਵੀ ਇਹਨਾਂ ਨੂੰ ਕੋਈ ਕਾਰ 'ਚ ਆ ਕੇ ਇੱਥੇ ਛੱਡ ਗਿਆ ਜੀ।
ਅੱਛਾ,
5-6 ਦਿਨ ਤੋਂ ਇੱਥੇ ਪਏ ਸੀ ਤੇ ਸਾਨੂੰ ਲੱਗਿਆ ਵੀ ਇਹਨਾਂ ਨੂੰ ਕਿਤੇ ਠੀਕ ਇਲਾਜ ਹੋਇਆ ਜਾਵੇ, ਇਸ ਲਈ ਅਸੀਂ ਪਿੰਗਲ ਆਸ਼ਰਮ ਵਾਲਿਆਂ ਨੂੰ ਰਿਕੁਐਸਟ ਕੀਤੀ, ਅਸੀਂ ਕਰਨਲ ਥਿੰਦ ਨੂੰ ਰਿਕੁਐਸਟ ਕੀਤੀ, ਇਹਨਾਂ ਦੇ ਨਾਲ ਅੱਗੇ ਬਾਬਾ ਜੀ ਨਾਲ ਗੱਲ ਕਰਕੇ ਸਾਰਾ ਅੱਜ ਅਸੀਂ ਇੰਤਜ਼ਾਮ ਕਰ ਸਕੇ ਇਹਨਾਂ ਨੂੰ ਲਿਜਾਣ ਦਾ।
ਡਾਕਟਰ ਸਾਹਿਬ, ਤੁਸੀਂ ਖੁਦ ਡਾਕਟਰ ਹੋ, ਜਿਸ ਤਰੀਕੇ ਦੀ ਹਾਲਤ ਇਹਨਾਂ ਦੀ ਹੋਈ ਆ, ਕੀੜੇ ਤੱਕ ਪੇਟ ਦੇ ਉੱਤੇ ਨਜ਼ਰ ਆ ਰਹੇ ਆ, ਪੂਰਾ ਪੇਟ ਫੁੱਲਿਆ ਪਿਆ ਗਾ, ਤਾਂ ਕੀ ਲੱਗਦਾ ਗਾ ਤੁਹਾਨੂੰ ਦੇਖ ਕੇ ਵੀ ਕੀ ਪ੍ਰੋਬਲਮ ਇਹਨਾਂ ਨੂੰ ਹੋ ਚੁੱਕੀ ਹੈ?
ਬੇਸਿਕਲੀ ਜੀ ਟੱਟੀ ਪਿਸ਼ਾਬ ਸਾਰਾ ਕੁਝ ਵਿੱਚ ਹੀ ਕਰਦੇ ਰਹੇ ਨੇ, ਉਸੇ ਕਰਕੇ ਇਹ ਕੀੜੇ ਪੈਦਾ ਹੋ ਗਏ ਨੇ। ਇਹ ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹ ਵੀ ਜਦ ਤੱਕ ਸਾਫ਼ ਸਫਾਈ ਨਹੀਂ ਰੱਖਾਂਗੇ ਉਦ ਤੱਕ ਕੀੜੇ ਤਾਂ ਬੰਦ ਹੀ ਰਹਿਣਗੇ।
ਸਮਾਜ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜਾਂ ਉਹਨਾਂ ਲੋਕਾਂ ਨੂੰ ਕੋਈ ਤਾੜਨਾ ਹੈ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਆਪਣੇ ਬਜ਼ੁਰਗਾਂ ਨੂੰ ਕਹਿੰਦੇ ਬਜ਼ੁਰਗ ਘਰ ਦਾ ਗਹਿਣਾ ਹੁੰਦੇ ਆ, ਪਰ ਅੱਜ ਉਹੀ ਗਹਿਣਿਆਂ ਨੂੰ ਬਾਹਰ ਸੁੱਟਿਆ ਜਾ ਰਿਹਾ। ਅਸੀਂ ਬਹੁਤ ਸਾਰੇ ਕੇਸ, ਬਹੁਤ ਸਾਰੀਆਂ ਵੀਡੀਓਆਂ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ।
ਸਾਡੀ ਇਨਸਾਨੀਅਤ ਹੀ ਮਰ ਗਈ ਆ, ਸਾਡਾ ਖੂਨ ਹੀ ਸਫੇਦ ਹੋ ਗਿਆ ਹੋਇਆ। ਮੈਂ ਤਾਂ ਇਹੀ ਚਾਹੁੰਦਾ ਵੀ ਜਿੰਨੀ ਸੇਵਾ ਅਸੀਂ ਬਾਹਰ ਡੇਰਿਆਂ 'ਚ ਜਾ ਕੇ ਕਰਦੇ ਹਾਂ, ਉਹਦੀ ਥਾਂ ਆਪਣੇ ਮਾਂ-ਬਾਪ ਦੀ ਕਰ ਦਈਏ, ਉਹੀ ਬਹੁਤ ਵੱਡਾ ਪੁੰਨ ਹੈ।
ਜੀ ਬਿਲਕੁਲ, ਬਹੁਤ ਸੋਹਣੀ ਗੱਲ ਇਹਨਾਂ ਨੇ ਕਹੀ ਹੈ ਕਿ ਅਸੀਂ ਬਾਹਰ ਡੇਰਿਆਂ ਦੇ ਵਿੱਚ ਜਾ ਕੇ ਜਾਂ ਬਾਹਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਿਹੜਾ ਪੂਜਦੇ ਹਾਂ, ਰੱਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪ੍ਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜਾ ਸਾਡੇ ਆਪਣੇ ਘਰ ਦੇ ਅੰਦਰ ਰੱਬ ਬੈਠਾ ਹੋਇਆ, ਸਾਡਾ ਆਪਣਾ ਮਾਂ ਪਿਓ ਆ, ਅਸੀਂ ਉਸ ਦੀ ਸਾਂਭ ਸੰਭਾਲ ਨਹੀਂ ਕਰਦੇ। ਸਾਡੇ ਚਾਚੇ, ਵਡੇਰੇ, ਚਾਚੇ, ਤਾਏ, ਭੂਆ, ਮਾਸੀ ਕੋਈ ਵੀ ਹੋ ਸਕਦਾ ਘਰ ਦੇ ਅੰਦਰ ਬਜ਼ੁਰਗ। ਤਾਂ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਬਜ਼ੁਰਗਾਂ ਨੂੰ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਬਜ਼ੁਰਗ ਹਮੇਸ਼ਾ ਘਰ ਦੇ ਗਹਿਣੇ ਹੁੰਦੇ ਆ, ਪਰ ਮੈਨੂੰ ਲੱਗਦਾ ਕਿ ਅੱਜ ਲੋਕ ਦੁਨਿਆਵੀ ਗਹਿਣਿਆਂ ਦੇ ਮਗਰ ਜ਼ਿਆਦਾ ਭੱਜ ਰਹੇ ਆ ਤੇ ਜਿਹੜਾ ਅਸਲ ਗਹਿਣਾ ਪ੍ਰਮਾਤਮਾ ਨੇ ਜਿਹੜਾ ਦਿੱਤਾ ਹੋਇਆ, ਉਸ ਗਹਿਣੇ ਨੂੰ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰੋਲਣ ਦੇ ਲਈ, ਸੜਕਾਂ ਦੇ ਉੱਤੇ ਰੁਲ ਕੇ ਮਰਨ ਦੇ ਲਈ ਛੱਡ ਦਿੰਦੇ ਨੇ। ਤਾਂ ਇਸੇ ਕਰਕੇ ਅੱਜ ਤਰਾਸਦੀ ਹੈ ਕਿ ਸਾਡੇ ਮੁਲਕ ਦੇ ਅੰਦਰ, ਸਾਡੇ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਉਸ ਧਰਤੀ ਦੇ ਉੱਤੇ ਅੱਜ ਕਿੰਨੇ ਹੀ ਆਸ਼ਰਮ ਬਣ ਚੁੱਕੇ ਨੇ, ਪਿੰਗਲਾ ਆਸ਼ਰਮ ਬਣੇ ਨੇ, ਕਿੰਨੇ ਬਿਰਧ ਆਸ਼ਰਮ ਇੱਥੇ ਖੁੱਲ੍ਹੇ ਹੋਏ ਨੇ, ਕਿੰਨੀ ਸੇਵਾ ਸੰਭਾਲ ਹੋ ਰਹੀ ਆ ਅਤੇ ਅਜਿਹੇ ਲੋਕ ਵੀ ਹਨ ਜਿਹੜੇ ਇਹਨਾਂ ਲੋਕਾਂ ਦੇ ਬਾਰੇ ਸੋਚਦੇ ਨੇ, ਤਰਸ ਕਰਦੇ ਨੇ ਅਤੇ ਇਹਨਾਂ ਤੋਂ ਬਿਲਕੁਲ ਵੀ ਜਿਵੇਂ ਆਮ ਤੌਰ ਤੇ ਉੱਤੇ ਸਮਾਜ ਇਹਨਾਂ ਤੋਂ ਸੂਗ ਮੰਨਦਾ ਗਾ ਜਾਂ ਇਹਨਾਂ ਤੋਂ ਨਫ਼ਰਤ ਕਰਦਾ, ਤਾਂ ਬਹੁਤ ਸਾਰੇ ਲੋਕ ਕੁਝ ਸਾਡੇ ਸੁਸਾਇਟੀ ਦੇ ਅਜਿਹੇ ਲੋਕ ਵੀ ਆ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ। ਤਸਵੀਰ ਦਿਖਾ ਦਿਓ ਬਾਬਾ ਜੀ ਦੇ। ਇਹ ਤਮਾਮ ਜਿਹੜੀ ਸੇਵਾ ਸੁਸਾਇਟੀ ਜਿਹੜੀ ਇਹਨਾਂ ਦੇ ਆਸ਼ਰਮ ਦੀ ਜਿਹੜੀ ਇਹ ਟੀਮ ਆ, ਆਲ ਇੰਡੀਆ ਪਿੰਗਲਾ ਆਸ਼ਰਮ, ਉਹਨਾਂ ਦੇ ਵੱਲੋਂ ਇਹ ਪੂਰੀ ਸੰਭਾਲ ਕੀਤੀ ਜਾ ਰਹੀ ਹੈ ਇਹਨਾਂ ਦੇ। ਇਹ ਦੇਖ ਸਕਦੇ ਹੋ ਜਿਹੜਾ ਬਿਲਕੁਲ ਉਸਦਾ ਲੈਟਰਿਨ ਪਿਸ਼ਾਬ ਜਿਹੜਾ ਉਹ ਵਿੱਚ ਹੀ ਹੋ ਰਿਹਾ ਸੀਗਾ ਅਤੇ ਕਾਫੀ ਜ਼ਿਆਦਾ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਲੱਗ ਰਿਹਾ ਹੈਗਾ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਪੇਟ ਫੁੱਲਿਆ ਹੋਇਆ ਹੈਗਾ। ਤਾਂ ਇਸ ਐਂਬੂਲੈਂਸ ਦੇ ਵਿੱਚ ਪਾ ਕੇ ਹੁਣ ਜਿਹੜੇ ਬਾਬਾ ਜੀ ਆਪਣੇ ਨਾਲ ਇਹਨਾਂ ਨੂੰ ਆਸ਼ਰਮ ਲੈ ਕੇ ਜਾ ਰਹੇ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਸੰਭਾਲ ਕਰਾਂਗੇ, ਇਹਨਾਂ ਦਾ ਇਲਾਜ ਕਰਾਂਗੇ, ਪ੍ਰੋਪਰ ਇਹਨਾਂ ਨੂੰ ਜਿਹੜੀ ਦੇਖਭਾਲ ਹੋਵੇਗੀ, ਪ੍ਰੋਪਰ ਟਰੀਟਮੈਂਟ ਮਿਲੇਗਾ, ਰਹਿਣ ਸਹਿਣ ਖਾਣ ਪੀਣ ਜਿਹੜਾ ਇਹਨਾਂ ਦਾ ਦਿੱਤਾ ਜਾਵੇਗਾ ਅਤੇ ਇਹਨਾਂ ਨੂੰ ਠੀਕ ਕਰਾਂਗੇ। ਅਜਿਹੇ ਬਹੁਤ ਸਾਰੇ ਆਸ਼ਰਮ ਨੇ ਸਾਡੇ ਪੰਜਾਬ ਦੇ ਅੰਦਰ, ਤਾਂ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ ਅਸੀਂ ਦੇਖੇ ਹਨ ਇੰਟਰਨੈਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕੀ ਵੀਡੀਓਆਂ ਦੇਖਦੇ ਹਾਂ ਕਿ ਪਹਿਲਾਂ ਉਹਨਾਂ ਦੀ ਹਾਲਤ ਕਿਸ ਤਰੀਕੇ ਦੀ ਹੁੰਦੀ ਹੈ ਤੇ ਜਦੋਂ ਬਾਅਦ ਦੇ ਵਿੱਚ ਉਹਨਾਂ ਦੀ ਕੇਅਰ ਕੀਤੀ ਜਾਂਦੀ ਹੈ, ਉਹਨਾਂ ਦਾ ਪ੍ਰੋਪਰ ਇਲਾਜ ਕੀਤਾ ਜਾਂਦਾ, ਤਾਂ ਉਹ ਬਿਲਕੁਲ ਠੀਕ ਅਤੇ ਤੰਦਰੁਸਤ ਇੱਕ ਆਮ ਇਨਸਾਨ ਦੀ ਤਰ੍ਹਾਂ ਹੋ ਜਾਂਦੇ ਨੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, The impact, Patiala.